ਜਪਜੀ ਸਾਹਿਬ ਦੀ ਆਰੰਭਤਾ ਕਰਤਾਰਪੁਰ ਤੋਂ ਸ਼ੁਰੂ ਹੋਈ ਹੈ ਤੇ ਜਪਜੀ ਸਾਹਿਬ ਧੰਨ ਗੁਰੂ ਨਾਨਕ ਸਾਹਿਬ ਪੜ੍ਹਦੇ ਪਏ ਆ। ਥੋੜਾ ਜਿਹਾ ਅੱਗੇ ਆਈਏ ਆਪਾਂ। ਜਿਸ ਦਿਨ ਧੰਨ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਸੰਪਾਦਨਾ ਕੀਤੀ, ਸਭ ਤੋਂ ਪਹਿਲਾਂ ਜਿਹੜੀ ਬਾਣੀ ਹਜ਼ੂਰ ਨੇ ਦਰਜ ਕੀਤੀ ਉਹ ਜਪਜੀ ਸਾਹਿਬ ਹੈ। ਯਾਦ ਰੱਖੋ, ਇਹਦੇ ਉੱਪਰ ਰਾਗ ਕੋਈ ਨਹੀਂ, ਭਾਵੇਂ ਅੱਜ ਸਾਡੇ ਸਿੰਘ ਗਾਉਂਦੇ ਆ, ਇਸ ਉੱਪਰ ਕੋਈ ਘਰ ਨਹੀਂ, ਇਸ ਉੱਪਰ ਮਹੱਲਾ ਵੀ ਨਹੀਂ ਲਿਖਿਆ। ਸਿੱਧਾ ਪਾਠ ਆਪ ਸ਼ੁਰੂ ਕਰ ਦਿਓ, ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਗੁਰੂ ਨਾਨਕ ਸਾਹਿਬ ਨੇ ਲਾਜ਼ਮੀ ਕਰ ਦਿੱਤਾ। ਜਿਸ ਵਕਤ ਪਹਿਲਾ ਪ੍ਰਕਾਸ਼ ਕੀਤਾ ਗਿਆ, ਇਤਿਹਾਸ ਕਹਿੰਦਾ ਹੈ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਕਾਸ਼ ਕੀਤਾ ਤੇ ਗੁਰਦੇਵ ਨੇ ਬਚਨ ਕੀਤਾ ਪੰਚਮ ਸਤਿਗੁਰਾਂ ਨੇ, ਬਾਬਾ ਜੀ ਜਪਜੀ ਸਾਹਿਬ ਦਾ ਪਾਠ ਕਰੋ। ਗੁਰ ਪ੍ਰਤਾਪ ਸੂਰਜ ਵਿੱਚ ਹੈ ਕਿ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਕਿ ਬਾਬਾ ਬੁੱਢਾ ਸਾਹਿਬ ਜੀ ਨੇ ਫਿਰ ਜਪਜੀ ਸਾਹਿਬ ਦਾ ਪਾਠ ਕੀਤਾ। ਜਿਸ ਵਕਤ ਗੁਰੂ ਅਰਜਨ ਦੇਵ ਸ਼ਹਾਦਤ ਦਾ ਜਾਮ ਪੀਤਾ, ਪੰਜ ਦਿਨ ਤਸੀਹੇ ਦਿੱਤੇ ਜੀ, ਤਿੰਨ ਤਰ੍ਹਾਂ ਦੇ ਤਸੀਹੇ ਦਿੱਤੇ। ਮੈਂ ਮੈਂ ਸਿਰਫ ਮੈਂ ਚਾਹਾਂਗਾ ਇਹ ਮੈਂ ਨੂੰ ਹਉਮੈ ਨਾਲ ਨਾ ਜੋੜਿਓ, ਜੇ ਮੈਂ ਦਾਸ ਵੀ ਕਹਿ ਦਾਂਗਾ ਤੇ ਅੰਦਰੋਂ ਦਾਸ ਨਹੀਂ ਬਣਿਆ, ਮੇਰੀ ਉਹ ਵੀ ਦਾਸ ਸ਼ਬਦ ਹੀ ਹਉਮੈ 'ਚ ਹੀ ਆਉਣਾ। ਮੇਰੀ ਇੱਕ ਬੇਨਤੀ ਜੇ, ਇਸ ਦੀਵਾਨ ਵਿੱਚ ਤੁਸੀਂ ਮਾਲਵੇ ਤੋਂ, ਮਾਝੇ ਤੋਂ, ਦੁਆਬੇ ਤੋਂ ਇੰਨੀ ਸੰਗਤ ਆਏ ਹੋ, ਗੁਰਮੁਖੋ ਲੰਗਰ ਤਾਂ ਘਰ ਵੀ ਬਹੁਤ ਛਕਦੇ ਆ, ਬਹੁਤ ਸੇਵਾ ਕਰਦੇ ਪਏ ਨੇ ਸੇਵਾਦਾਰ। ਇੱਥੇ ਆ ਕੇ ਅੱਜ ਇੱਕ ਪ੍ਰਣ ਕਰ ਜਾਓ ਕਿ ਕੱਲ ਅੰਮ੍ਰਿਤ ਵੇਲੇ ਤੋਂ ਬਾਅਦ ਸਾਰੀ ਜ਼ਿੰਦਗੀ ਸਤਿਗੁਰੂ ਇੱਕ ਦਾਤ ਪਾ ਦੇ ਝੋਲੀ 'ਚ, ਸਭ ਕੁਝ ਅੰਮ੍ਰਿਤ ਵੇਲੇ ਭੁੱਲ ਜਾਏ, ਪਰ ਤੇਰਾ ਜਪਜੀ ਸਾਹਿਬ ਮੈਂ ਰੋਜ਼ ਜ਼ਰੂਰ ਕਰਾਂ ਕਰਾਂ। ਆਪਾਂ ਮੇਰੀ ਬੇਨਤੀ ਹੈ ਜੀ, ਤੁਸੀਂ ਇਹਨੂੰ ਸੁਣੋ। ਗੁਰੂ ਅਰਜਨ ਦੇਵ ਮਹਾਰਾਜ ਜਿਸ ਵਕਤ ਸ਼ਹੀਦ ਹੋਣ ਲੱਗੇ, ਸਾਡਾ ਇਤਿਹਾਸ ਕਹਿੰਦਾ ਪੰਜ ਸਿੱਖ ਨਾਲ ਸਨ, ਭਾਈ ਬਿਧੀ ਚੰਦ, ਭਾਈ ਪੁਰਾਣਾ ਜੀ, ਭਾਈ ਜੇਠਾ ਜੀ ਆਦਿ, ਭਾਈ ਲੰਗਾਹ ਜੀ। ਉਸ ਵਕਤ ਹਜ਼ੂਰ ਨੇ ਸਿੱਖਾਂ ਨੂੰ ਕਿਹਾ ਕਿ ਜਪਜੀ ਸਾਹਿਬ ਦਾ ਪਾਠ ਕਰੋ। ਗੁਰਮੁਖੋ, ਗੁਰੂ ਅਰਜਨ ਦੇਵ ਜੀ ਨੇ ਸ਼ਹੀਦ ਹੋਣ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਸੁਣਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਕਿਹਾ ਕੋਈ ਸੰਗਤ ਵਿੱਚੋਂ, ਮੈਂ ਥੋੜੀਆਂ ਇਤਿਹਾਸਕ ਹਵਾਲੇ ਦੇਣਾ ਪਿਆ, ਕੋਈ ਸਿੱਖ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰੇ। ਭਾਈ ਗੋਪਾਲਾ ਜੀ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰਨ ਲੱਗ ਪਏ, ਧੰਨ ਗੁਰੂ ਹਰਗੋਬਿੰਦ ਸਾਹਿਬ ਆਪਣਾ ਆਸਨ ਛੱਡਣ ਲੱਗ ਪਏ। ਇੰਨੀ ਇਕਾਗਰਤਾ ਨਾਲ ਸ਼ੁੱਧ ਪਾਠ ਕੀਤਾ, ਜਦੋਂ ਸਿਰੇ ਲੱਗਾ ਅੰਦਰੋਂ ਫੁਰਨਾ ਉੱਠ ਗਿਆ, ਮਹਾਰਾਜ ਤੋਂ ਘੋੜੇ ਮੰਗਾਂਗਾ। ਹਜ਼ੂਰ ਨੇ ਕਿਹਾ, ਫਿਰ ਸਿੰਘਾਸਨ ਤੇ ਬੈਠ ਗਏ, ਕਹਿੰਦੇ ਪਾਠ ਇੰਨਾ ਪਿਆਰਾ ਤੂੰ ਕੀਤਾ ਸ਼ੁੱਧ, ਚਿੱਤ ਕੀਤਾ ਤੈਨੂੰ ਆਸਨ ਦੇ ਦਿਆਂ, ਪਰ ਅੰਤ ਤੇਰੇ ਫੁਰਨਾ ਬਣ ਗਿਆ ਵਾਸ਼ਨਾ ਦਾ, ਤੈਨੂੰ ਘੋੜਾ ਜ਼ਰੂਰ ਮਿਲੇਗਾ। ਇਹਦਾ ਮਤਲਬ ਧਿਆਨ ਕੱਲੀ ਸਾਖੀ ਨਹੀਂ, ਜਿਹੜਾ ਸਤਿਗੁਰੂ ਦੇ ਜਪ ਨੂੰ ਇਕਾਗਰਤਾ ਨਾਲ ਸ਼ੁੱਧਤਾ ਨਾਲ ਪੜ੍ਹਦਾ ਹੈ, ਮੇਰੇ ਸਤਿਗੁਰੂ ਆਪਣੀ ਥਾਂ ਦਿੰਦੇ ਪਏ ਆ।
ਇਹਦੇ ਭਾਵ ਅਰਥ ਸਮਝੀਏ, ਕਿੱਡੀ ਉੱਚੀ ਥਾਂ ਹੈ। ਉਸ ਤੋਂ ਅਗਲੀ ਬੇਨਤੀ, ਜਪਜੀ ਸਾਹਿਬ ਦੀ ਕਥਾ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੀ। ਮਹਾਰਾਜ ਜਦੋਂ ਕਸ਼ਮੀਰ ਗਏ ਆ ਤੇ ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਜੀ, ਭਾਈ ਕਰਮਚੰਦ ਸਨ ਕਸ਼ਮੀਰ ਦੇ, ਕਿ ਸਤਿਗੁਰੂ ਜੀ ਜਪਜੀ ਸਾਹਿਬ ਦੀ ਕਥਾ, ਮੈਂ ਥੋੜਾ ਜਿਹਾ ਇਤਿਹਾਸ ਲੈ ਲਿਆ ਜੀ, ਜਾਣ ਬੁੱਝ ਕੇ ਲਿਆ। ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸਨ, ਭਿੰਨੀ ਰੈਣੜੀਏ ਚਮਕੰਤਾਰੇ। ਗੁਰੂ ਹਰਗੋਬਿੰਦ ਸਾਹਿਬ ਨੇ ਜਪਜੀ ਸਾਹਿਬ ਦੀ ਕਥਾ ਕੀਤੀ। ਜਿਸ ਵਕਤ ਸੰਗਤ ਜੀ ਜਪਜੀ ਸਾਹਿਬ ਦੀ ਕਥਾ ਦੀ ਸੰਪੂਰਨਤਾ ਹੋਈ ਤੇ ਸੰਗਤ ਵਿੱਚੋਂ ਭਾਈ ਸਾਹਿਬ ਜੀ ਉੱਠ ਕੇ ਕਹਿੰਦੇ ਨੇ, ਸਤਿਗੁਰੂ ਜੀ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਤੁਹਾਡਾ ਧੰਨਵਾਦ ਸਤਿਗੁਰੂ ਜੀ। ਤੇ ਮੈਂ ਸੋਚਣਾ ਜਿਹੜੀ ਕਥਾ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੀ ਹੋਵੇਗੀ ਉਹ ਸਰੋਤਿਆਂ ਦੇ ਅੰਦਰ ਕਿਹੋ ਜਿਹੀ ਸੁਰਤ ਦੀ ਖੇਡ ਵਰਤਾਈ ਹੋਵੇਗੀ। ਮਹਾਰਾਜ ਜੀ ਦੀ ਤੁਹਾਡਾ ਸ਼ੁਕਰਾਨਾ। ਧੰਨ ਗੁਰੂ ਹਰਗੋਬਿੰਦ ਸਾਹਿਬ ਸੰਗਤ ਵਿੱਚ ਬੋਲ ਕੇ ਕਹਿੰਦੇ ਆ, ਸੰਗਤ ਜੀ ਮਹਾਰਾਜ ਬਚਨ ਕਰਦੇ ਆ, ਬਹੁਰ ਸ਼੍ਰੀ ਮੁਖ ਬਚਨ ਪਖਾਨੋ, ਅਰਥ ਯਾਹੇ ਗੁਰੂ ਨਾਨਕ ਜਾਨੋ। ਧਿਆਨ ਨਾਲ ਸੁਣਿਓ, ਅਰਥ ਸਮਝ ਪੈ ਗਏ ਹੁਣ। ਕਹਿੰਦੇ ਮਹਾਰਾਜ ਜੀ ਨੂੰ ਕਿਹਾ ਤੁਸੀਂ ਅਰਥ ਕਮਾਲ ਦੇ ਕੀਤੇ। ਹਜ਼ੂਰ ਨੇ ਕਿਹਾ ਨਹੀਂ ਸਾਧ ਸੰਗਤ ਜੀ, ਜਿੰਨੀ ਕੁ ਸਮਝ ਪਈ ਅਸੀਂ ਜਪ ਦੇ ਅਰਥ ਕਰ ਦਿੱਤੇ, ਬਾਕੀ ਇਸ ਅਰਥਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਜਾਣਨ ਜਿਨ੍ਹਾਂ ਨੇ ਆਪਣੀ ਰਸਨਾ ਤੋਂ ਉਚਾਰਨ ਕੀਤਾ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਚੋਲਾ ਤਿਆਗਿਆ। ਇੱਕ ਸੌ ਪੰਜੀ ਸਾਲ ਉਮਰ ਬਾਬਾ ਜੀ ਭੋਗ ਕੇ ਗਏ। ਉਂਝ ਵੈਸੇ ਇਤਿਹਾਸ ਕਹਿੰਦਾ ਇੱਕ ਸੌ ਪੰਜੀ ਸਾਲ ਇੱਕ ਮਹੀਨਾ ਤੇ ਕਈ ਚਾਰ ਦਿਨ ਲਿਖਦੇ, ਪਰ ਸਿੱਧੀ ਗੱਲ ਕਰਾਂ ਇੱਕ ਸੌ ਪੰਜੀ ਸਾਲ ਉਮਰ ਸੰਗਤ ਜੀ, ਜਿਹਦੇ ਵਿੱਚੋਂ ਸਿਰਫ ਬਾਰਾਂ ਸਾਲ ਪਹਿਲਾਂ ਬਤੀਤ ਹੋਏ ਬਚਪਨ ਦੇ, ਇੱਕ ਸੌ ਤੇ ਤੇਰਾਂ ਸਾਲ ਧੰਨ ਬਾਬਾ ਬੁੱਢਾ ਸਾਹਿਬ ਨੇ ਸਿਰਫ ਗੁਰੂ ਨਾਨਕ ਸਾਹਿਬ ਦੇ ਘਰ ਦੀ ਸਿੱਖੀ ਕਮਾਈ ਹੈ। ਇੱਕ ਸੌ ਤੇਰਾਂ ਸਾਲ ਸਿੱਖੀ ਕਮਾਈ, ਛੇ ਗੁਰੂ ਸਾਹਿਬਾਨਾਂ ਨੂੰ ਸਿੰਘਾਸਨ ਤੇ ਬਿਰਾਜਮਾਨ ਦਰਸ਼ਨ ਕੀਤੇ। ਦੋ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਹਰਰਾਏ ਸਾਹਿਬ, ਉਹ ਵੀ ਬਾਬਾ ਬੁੱਢਾ ਸਾਹਿਬ ਦੀ ਹਯਾਤੀ ਵਿੱਚ ਉਹਨਾਂ ਦਾ ਜਨਮ ਹੋਇਆ। ਆਪ ਨੂੰ ਪਤਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਮੁਖੀ ਤੇ ਗੁਰਬਾਣੀ ਦੀ ਆਰੰਭਤਾ ਧੰਨ ਬਾਬਾ ਬੁੱਢਾ ਸਾਹਿਬ ਨੇ ਸ਼ੁਰੂ ਕਰਾਈ। ਹੁਣ ਮੈਂ ਅਰਜ਼ ਕਰਨ ਲੱਗਾ, ਜਦੋਂ ਬਾਬਾ ਜੀ ਨੇ ਅੰਮ੍ਰਿਤ ਵੇਲੇ ਰਮਦਾਸ ਆਪਣਾ ਚੋਲਾ ਤਿਆਗਿਆ, ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦੇ ਕੋਲ ਪਹੁੰਚ ਗਏ। ਅੰਮ੍ਰਿਤ ਵੇਲੇ ਬਾਬਾ ਜੀ ਨੇ ਆਪ ਇਸ਼ਨਾਨ ਕੀਤਾ ਜੀ, ਆਪ ਉਹਨਾਂ ਚਿੱਟੇ ਬਸਤਰ ਪਹਿਨੇ, ਆਪ ਆਪਣੇ ਆਸਨ ਤੇ ਬੈਠ ਕੇ ਉੱਚੀ ਬੋਲ ਕੇ, ਸੰਗਤ ਜੀ ਉੱਚੀ ਬੋਲ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਬਾਬਾ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਜਦੋਂ ਕੇਤੀ ਛੁੱਟੀ ਨਾਲ ਕਹਿ ਕੇ ਨਮਸਕਾਰ ਕੀਤੀ, ਬਾਬਾ ਜੀ ਪ੍ਰਾਣ ਤਿਆਗ ਗਏ। ਬਾਬਾ ਜੀ ਦਾ ਸੀਸ ਗੁਰੂ ਹਰਗੋਬਿੰਦ ਸਾਹਿਬ ਦੀ ਝੋਲੀ ਵਿੱਚ ਸੀ। ਮੇਰੇ ਕਹਿਣ ਤੋਂ ਮੁਰਾਦ ਕਿ ਜਪਜੀ ਸਾਹਿਬ ਦੀ ਮਹਾਨਤਾ, ਮੈਂ ਕੋਈ ਇਹ ਨਹੀਂ ਕਹਿ ਰਿਹਾ ਇਹਦੀ ਵੱਖਰੀ ਕੋਈ ਗੱਲ ਹੈ, ਪਰ ਨਹੀਂ ਪਿਆਰਿਓ, ਇਹ ਇਸ ਦੀ ਇੱਕ ਥਾਂ ਹੈ ਜਿਹੜੀ ਨਿਤਨੇਮ ਵਿੱਚ ਹੈ, ਅੰਮ੍ਰਿਤ ਸੰਚਾਰ ਵਿੱਚ ਹੈ।